ਆਮ ਆਦਮੀ ਪਾਰਟੀ ਦੇ ਵਿਧਾਇਕ manjindersinghlalpura ਨੂੰ ਅਦਾਲਤ ਨੇ ਕੁੜੀ ਨਾਲ ਛੇੜਖਾਨੀ ਤੇ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਹੈ। ਜੇਕਰ ਹੁਣ ਇਸ ਨੂੰ ਸਿੱਧੇ ਤੌਰ ਤੇ ਸਮਝੀਏ, ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਹੋਵੇਗੀ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਆਮ ਆਦਮੀ ਪਾਰਟੀ ਦੇ ਇੱਕ ਤੋਂ ਬਾਅਦ ਇੱਕ ਵਿਧਾਇਕਾਂ ਦੇ ਉੱਪਰ ਪਰਚੇ ਪੈ ਰਹੇ ਹੈ, ਗ੍ਰਿਫਤਾਰੀਆਂ ਹੋ ਰਹੀਆਂ। ਕੁਝ ਦੀ ਸਰਕਾਰ ਖੁਦ ਕਰਵਾ ਰਹੀ ਹੈ ਤੇ ਕੁਝ ਕੇਂਦਰੀ ਏਜੰਸੀਆਂ ਤੇ ਕੁਝ ਅਦਾਲਤਾਂ ਦੇ ਥਰੂ ਗ੍ਰਿਫਤਾਰ ਹੋ ਰਹੇ ਹੈ। ਤੇ ਹੁਣ manjindersinghlalpura, ਜਿਹੜੇ ਕਿ ਖਡੂਰ ਸਾਹਿਬ ਤੋਂ ਵਿਧਾਇਕ ਨੇ ਤੇ ਕਈ ਵਾਰ ਚਰਚਾ ਦੇ ਵਿੱਚ ਰਹੇ ਨੇ, ਚਾਹੇ ਉਹਨਾਂ ਦਾ ਪੇਚਾ ਐਸਐਸਪੀ ਦੇ ਨਾਲ ਪੈਂਦਾ ਹੋਵੇ, ਉਦੋਂ ਐਸਐਸਪੀ ਬਦਲਵਾ ਦਿੰਦੇ ਆ। ਮਤਲਬ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਤੂਤੀ ਬੋਲਦੀ ਰਹੀ ਹੈ, ਚੰਗੀ ਖਾਸੀ ਇਹਨਾਂ ਦੀ ਸਰਕਾਰ ਦੇ ਵਿੱਚ ਸੁਣੀ ਜਾਂਦੀ ਹੈ। ਇੱਥੋਂ ਤੱਕ ਕਿ ਜਦੋਂ ਪੁਲਿਸ ਮੁਲਾਜ਼ਮਾਂ ਦੇ ਕਤਲ ਤੱਕ ਹੋ ਜਾਂਦੇ ਹੈ, ਮਤਲਬ ਕਿ ਪਿੰਡ ਦੇ ਵਿੱਚ ਜਿਹੜਾ ਲੜਾਈ ਝਗੜਾ ਹੁੰਦੇ, ਪੁਲਿਸ ਮੁਲਾਜ਼ਮ ਉੱਥੇ ਜਾਂਦੇ ਹੈ, ਉੱਥੇ ਕਤਲ ਹੋ ਜਾਂਦੇ ਪੁਲਿਸ ਮੁਲਾਜ਼ਮਾਂ ਦੇ, ਉਸ ਤੋਂ ਬਾਅਦ ਵੀ ਇਹਨਾਂ ਦੀ ਚਲਦੀ ਰਹਿੰਦੀ ਹੈ ਪਾਰਟੀ ਦੇ ਉੱਪਰ, ਪਾਰਟੀ ਦੇ ਵਿੱਚ, ਕਿਉਂਕਿ ਇਹਨਾਂ ਉੱਪਰ ਉਸ ਦੌਰਾਨ ਇਲਜ਼ਾਮ ਵੀ ਲੱਗੇ। ਇੱਥੋਂ ਤੱਕ ਨਜਾਇਜ਼ ਮਾਈਨਿੰਗ ਨੂੰ ਲੈ ਕੇ ਵੀ ਇਹਨਾਂ ਉੱਪਰ ਵੱਡੇ ਪੱਧਰ ਉੱਪਰ ਇਲਜ਼ਾਮ ਲੱਗੇ, ਤਾਂ ਵੀ ਸਰਕਾਰ ਨੇ ਬਹੁਤਾ ਕੁਝ ਨਹੀਂ ਕੀਤਾ। ਪਰ ਹੁਣ ਅਦਾਲਤ ਨੇ ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ ਆਖਰਕਾਰ ਇਹ ਪੂਰਾ ਮਾਮਲਾ ਹੈ ਕੀ, ਉਸ ਤੋਂ ਬਾਅਦ ਜ਼ਿਮਨੀ ਚੋਣ ਨੂੰ ਲੈ ਕੇ ਗੱਲ ਕਰਾਂਗੇ। ਦਰਅਸਲ 2013 ਦਾ ਇਹ ਮਾਮਲਾ ਹੈ। ਇੱਕ ਲੜਕੀ ਹਰਮਿੰਦਰ ਕੌਰ ਉਸਮਾ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ 4 ਮਾਰਚ 2013 ਨੂੰ ਇੱਕ ਵਿਆਹ ਫੰਕਸ਼ਨ ਤੇ ਜਾਂਦੀ ਹੈ, ਇੱਕ ਵਿਆਹ ਸਮਾਗਮ ਦੇ ਵਿੱਚ ਜਾਂਦੀ ਹੈ। ਉਸਦੇ ਪਿਤਾ ਵੀ ਉਸਦੇ ਨਾਲ ਹੁੰਦੇ ਮੌਕੇ ਦੇ ਉੱਪਰ। ਜਦੋਂ ਵਿਆਹ ਸਮਾਗਮ ਅਟੈਂਡ ਕਰ ਰਹੇ ਹੁੰਦੇ ਤਾਂ ਕੁਝ ਟੈਕਸੀ ਚਾਲਕਾਂ ਤੇ ਡਰਾਈਵਰਾਂ ਵੱਲੋਂ ਜਾਂ ਕੋਈ ਸਵਾਰ ਵੱਲੋਂ ਉਸ ਲੜਕੀ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ। ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਤਾਂ ਉਹ ਟੈਕਸੀ ਡਰਾਈਵਰ, ਟੈਕਸੀ ਚਾਲਕ ਉਸ ਲੜਕੀ ਦੀ ਵੀ ਕੁੱਟਮਾਰ ਕਰਦੇ ਆ, ਉਸਦੇ ਪਰਿਵਾਰਕ ਮੈਂਬਰਾਂ ਦੀ ਵੀ ਕੁੱਟਮਾਰ ਕਰਦੇ ਹੈਗੇ ਆ। ਤੇ ਜਦੋਂ ਮੌਕੇ ਦੇ ਉੱਪਰ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤਾਂ ਪੁਲਿਸ ਵੱਲੋਂ ਵੀ ਲੜਕੀ ਦਾ ਪੱਖ ਲੈਣ ਦੀ ਬਜਾਏ, ਲੜਕੀ ਦੀ ਸੁਣਨ ਦੀ ਬਜਾਏ ਉਲਟਾ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਕੁੱਟਮਾਰ ਕੀਤੀ ਜਾਂਦੀ ਹੈ। ਇਹ ਮਸਲੇ ਦੀ, ਪੂਰੇ ਮਾਮਲੇ ਦੀ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਤੇ, ਜਿਸ ਤੋਂ ਬਾਅਦ ਸੜਕ ਤੋਂ ਲੈ ਕੇ ਸੰਸਦ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ। ਸੰਸਦ ਤੱਕ ਇਸ ਮਸਲੇ ਨੂੰ ਉਠਾਇਆ ਜਾਂਦਾ ਹੈਗਾ ਤੇ ਸੁਪਰੀਮ ਕੋਰਟ ਤੱਕ ਜਦੋਂ ਇਹ ਵੀਡੀਓ ਪਹੁੰਚਦੀ ਹੈ, ਸੁਪਰੀਮ ਕੋਰਟ ਸੋਮੋ ਨੋਟਿਸ ਲੈਂਦਾ ਇਸ ਮਾਮਲੇ ਦੇ ਵਿੱਚ, ਜਿਸ ਤੋਂ ਬਾਅਦ ਬਕਾਇਦਾ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ, ਕੁੜੀ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਂਦੀ ਹੈ, ਇਨਵੈਸਟੀਗੇਸ਼ਨ ਹੁੰਦੀ ਹੈ, ਮਾਮਲਾ ਅੱਗੇ ਵੱਧਦਾ ਤਾਂ ਪਰਚਾ ਦਰਜ ਕੀਤਾ ਜਾਂਦਾ ਹੈ। 2013 ਤੋਂ ਲੈ ਕੇ 2022 ਆਉਂਦੇ ਆਉਂਦੇ ਉਹ ਟੈਕਸੀ ਚਾਲਕ manjindersinghlalpura Aam Aadmi party ਦੇ ਵਿਧਾਇਕ ਬਣ ਜਾਂਦੇ ਹੈ। ਉਸਮਾ ਕਾਂਡ ਕਰਕੇ ਸਾਰੇ ਮਾਮਲੇ ਨੂੰ ਜਾਣਿਆ ਜਾਂਦਾ ਹੈ, ਕਿਉਂਕਿ ਪੱਟੀ ਦੇ ਵਿੱਚ ਉਸ ਕੁੜੀ ਦਾ ਪਿੰਡ ਉਸਮਾ, ਹਰਵਿੰਦਰ ਕੌਰ ਉੱਥੋਂ ਦੀ ਰਹਿਣ ਵਾਲੀ, ਤੇ ਇਹ manjindersinghlalpura taxi ਚਾਲਕ ਕੁੜੀ ਦੀ ਛੇੜਖਾਨੀ ਕਰਦਾ, ਉਸ ਨਾਲ ਕੁੱਟਮਾਰ ਕਰਦਾ, ਜੋ ਅੱਜ ਵਿਧਾਇਕ ਦੀ ਪਦਵੀ ਤੱਕ ਪਹੁੰਚ ਗਿਆ। ਪਰ ਹੁਣ ਅਦਾਲਤਾਂ ਤਾਂ ਅਦਾਲਤਾਂ ਹੁੰਦੀਆਂ, ਹੌਲੀ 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 ਕਰਦੇ ਕਰਦੇ ਹੁਣ 2025 ਦੇ ਵਿੱਚ ਉਸ ਮਾਮਲੇ ਦੇ ਵਿੱਚ ਅਦਾਲਤ ਨੇ manjindersinghlalpura ਨੂੰ ਦੋਸ਼ੀ ਕਰਾਰ ਦੇ ਦਿੱਤਾ। ਉਸ ਵਿਧਾਇਕ ਦੀ ਪਾਰਟੀ ਦੇ ਵਿੱਚ ਤੂਤੀ ਬੋਲਦੀ ਸੀ, ਐਸਐਸਪੀ ਲੈਵਲ ਦੇ ਅਧਿਕਾਰੀ ਤੱਕ ਬਦਲਵਾ ਦਿੰਦਾ ਸੀ ਮਿੰਟਾਂ ਦੇ ਵਿੱਚ, ਤੇ ਜਿਸ ਤੋਂ ਬਾਅਦ ਹੁਣ ਅਦਾਲਤ ਨੇ ਹਿਰਾਸਤੀ ਦੇ ਹੁਕਮ ਦੇ ਦਿੱਤੇ, ਗ੍ਰਿਫਤਾਰੀ ਦੇ ਹੁਕਮ ਦੇ ਦਿੱਤੇ। ਤਾਂ ਹੁਣ ਸਿੱਧੇ ਤੌਰ ਤੇ ਇਸ ਨੂੰ ਸਮਝੀਏ ਤਾਂ manjindersinghlalpura ਦੀ ਵਿਧਾਇਕੀ ਵੀ ਜਾਊਗੀ, ਕਿਉਂਕਿ ਜਦੋਂ ਕੋਈ ਵਿਅਕਤੀ ਦੋਸ਼ੀ ਕਰਾਰ ਹੋ ਜਾਂਦਾ ਹੈ, ਜਿਸ ਨੂੰ ਸਜ਼ਾ ਸੁਣਾਈ ਜਾਂਦੀ ਹੈ, ਹਾਲਾਂਕਿ ਇਸ ਮਾਮਲੇ ਦੇ ਵਿੱਚ 12 ਤਰੀਕ ਨੂੰ ਸਜ਼ਾ ਸੁਣਾਈ ਜਾਣੀ ਹੈ, ਚਾਹੇ 5 ਦਿਨ ਦੀ ਚਾਹੇ 10 ਦਿਨ ਦੀ ਸਜ਼ਾ ਹੋਵੇ, ਤਾਂ ਸੁਭਾਵਿਕ ਤੌਰ ਤੇ ਵਿਧਾਇਕੀ ਹੱਥੋਂ ਖੁੱਸ ਜਾਂਦੀ ਹੈ। ਹਾਲਾਂਕਿ manjindersinghlalpura ਕੋਲ ਹਾਈ ਕੋਰਟ ਦਾ ਰਸਤਾ ਹੈਗਾ, ਸੁਪਰੀਮ ਕੋਰਟ ਦਾ ਰਸਤਾ ਹੈਗਾ। ਹਾਲਾਂਕਿ ਉੱਥੋਂ ਦੇ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਵੱਲੋਂ manjindersinghlalpura ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਤਾਂ ਕਰਕੇ ਉਹਨਾਂ ਕੋਲ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਰਸਤਾ ਬਚਦਾ ਹੈਗਾ। ਪਰ ਜਿਸ ਤਰੀਕੇ ਦੇ ਨਾਲ ਇਹ ਮਾਮਲਾ ਉੱਠਿਆ ਸੀਗਾ ਤੇ ਸਿੱਧੇ ਤੌਰ ਤੇ ਵੀਡੀਓਜ਼ ਵੀ ਵਾਇਰਲ ਹੋ ਗਈਆਂ ਸੀ, ਤਾਂ ਸਾਫ਼ ਤੌਰ ਤੇ ਹੁਣ ਅਦਾਲਤ ਵੱਲੋਂ ਦੋਸ਼ੀ ਕਰਾਰ ਦੇ ਦਿੱਤਾ। ਪਰ ਓਨਾ ਸਮਾਂ ਜਿੰਨਾ ਸਮਾਂ ਜਾਂ ਤਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਤੋਂ ਰਾਹਤ ਨਹੀਂ ਮਿਲਦੀ, ਵਿਧਾਇਕੀ ਖੁੱਸ ਗਈ, ਤਾਂ ਸ਼ਾਇਦ ਇਸ ਨੂੰ ਲੰਬਾ ਸਮਾਂ ਵੀ ਲੱਗ ਜਾਂਦਾ ਹੁੰਦਾ ਜਦੋਂ ਅਦਾਲਤਾਂ ਸੁਣਵਾਈ ਕਰਦੀ ਹੈ, ਤੇ 1.5 ਸਾਲ ਤਾਂ ਲਗਭਗ manjindersinghlalpura ਕੋਲ ਵਿਧਾਇਕੀ ਦਾ ਰਹਿ ਗਿਆ। ਹੁਣ ਅਜਿਹੇ ਮਾਮਲੇ ਦੇ ਵਿੱਚ ਜੇਕਰ ਵਿਧਾਇਕੀ ਜਾਂਦੀ ਤਾਂ ਸਿੱਧੇ ਤੌਰ ਤੇ ਖਡੂਰ ਸਾਹਿਬ ਦੇ ਵਿੱਚ ਜਿਮਨੀ ਚੋਣ ਹੋਊਗੀ। ਹਾਲਾਂਕਿ ਇਸੇ ਦੇ ਨਾਲ ਪੈਂਦਾ ਇਲਾਕਾ ਤਰਨਤਾਰਨ, ਉੱਥੇ ਵੀ ਜਿਮਨੀ ਚੋਣ ਹੋਣੀ ਹੈ, ਕਿਉਂਕਿ ਉੱਥੋਂ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਪਹਿਲਾਂ ਹੀ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ, ਮਤਲਬ ਉਹ ਇਸ ਜਹਾਨੋਂ ਜਾ ਚੁੱਕੇ ਹੈ, ਉਹਨਾਂ ਦੀ ਬਿਮਾਰੀ ਦੇ ਨਾਲ ਮੌਤ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਵੀ ਇਸ ਜਹਾਨ ਨੂੰ ਅਲਵਿਦਾ ਆਖ ਗਏ ਸੀ, ਉਹਨਾਂ ਦੀ ਵੀ ਮੌਤ ਹੋ ਗਈ ਸੀ। ਜਿੱਥੇ ਜਿਮਨੀ ਚੋਣ ਹੋਈ ਆਮ ਆਦਮੀ ਪਾਰਟੀ ਨੇ ਜਿੱਤੀ। ਪਰ ਹੁਣ ਇਹ ਖਡੂਰ ਸਾਹਿਬ ਦੀ ਜਿਹੜੀ ਜਿਮਨੀ ਚੋਣ ਹੈ ਆਮ ਆਦਮੀ ਪਾਰਟੀ ਵਾਸਤੇ ਸਿਰਦਰਦ ਬਣ ਸਕਦੀ ਹੈ, ਕਿਉਂਕਿ ਉੱਥੋਂ ਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਜੋ ਕਿ ਇਸ ਵਕਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ, ਤਰਨਤਾਰਨ ਦੇ ਵਿੱਚ ਪਹਿਲਾਂ ਹੀ ਉਹ ਜਿਮਨੀ ਚੋਣ ਦੀ ਲੜਨ ਦੀ ਤਿਆਰੀ ਕਰ ਰਹੇ, ਉਹਨਾਂ ਦੀ ਮਤਲਬ ਕਿ ਜਥੇਬੰਦੀ ਵਾਰਸ ਪੰਜਾਬ ਦੇ, ਤੇ ਹੁਣ ਉਸੇ ਇਲਾਕੇ ਦੇ ਵਿੱਚ ਹੀ ਖਡੂਰ ਸਾਹਿਬ ਪੈਂਦਾ, ਜਿੱਥੇ ਕਿ ਉਹਨਾਂ ਦਾ ਕਾਫੀ ਦਬਦਬਾ ਹੈ। ਸ਼੍ਰੋਮਣੀ ਅਕਾਲੀ ਦਲ, ਪੰਥਕ ਵੋਟ, ਇਹ ਸਾਰਾ ਉੱਥੇ ਭਾਰੂ ਰਹਿੰਦਾ। ਤਾਂ ਜਿਸ ਹਿਸਾਬ ਦੇ ਨਾਲ ਐਂਟੀ ਇਨਕੰਬੈਂਸੀ ਬਣ ਰਹੀ ਹੈਗੀ ਆ ਆਮ ਆਦਮੀ ਪਾਰਟੀ ਦੀ, ਤਾਂ ਇਹ ਹਲਕੇ ਮੁਸੀਬਤ ਦੇ ਸਕਦੇ ਹੈ। ਬੇਸ਼ੱਕ ਤਰਨਤਾਰਨ ਜਿਮਨੀ ਚੋਣ ਵਾਸਤੇ ਦੂਸਰੀ ਪਾਰਟੀ ਦੇ ਵਿੱਚੋਂ ਆਮ ਆਦਮੀ ਪਾਰਟੀ ਆਪਣੇ ਅੰਦਰ ਇੱਕ ਵੱਡੇ ਲੀਡਰ ਨੂੰ ਲੈ ਕੇ ਆਈ ਹੈ, ਅਕਾਲੀ ਦਲ ਦੇ ਵਿੱਚ ਬਗਾਵਤ ਕਰਵਾ ਕੇ ਆਪਣੇ ਅੰਦਰ ਲੈ ਆਈ ਹੈ, ਪਰ ਉਹਨਾਂ ਦੇ ਖਿਲਾਫ ਹੀ ਹੁਣ ਬਗਾਵਤ ਛਿੜ ਗਈ ਹੈਗੀ ਹੈ। ਤੇ ਹੁਣ ਦੂਸਰੇ ਪਾਸੇ ਇੱਕ ਹੋਰ ਹਲਕਾ ਸਾਹਮਣੇ ਤਿਆਰ ਹੋ ਗਿਆ ਖਡੂਰ ਸਾਹਿਬ।
ਤਾਂ ਵੱਡੀ ਚਿੰਤਾ ਵਾਲੀ ਗੱਲ ਹੈਗੀ ਹੈ, ਕਿਉਂਕਿ ਹੁਣ ਜਿਹੜੇ ਵਿਧਾਇਕ ਜਿਨ੍ਹਾਂ ਦੀ ਤੂਤੀ ਬੋਲਦੀ ਸੀ, ਉਹਨਾਂ ਨੂੰ ਜਾਂ ਤਾਂ ਕੇਂਦਰੀ ਏਜੰਸੀਆਂ ਜਾਂ ਕਿ ਕਹਿ ਲਈਏ ਕਿ ਅਦਾਲਤਾਂ ਇਸ ਤਰੀਕੇ ਦੀਆਂ ਸਜ਼ਾਵਾਂ ਸੁਣਾ ਰਹੀਆਂ, ਤੇ ਜਿਹੜੇ ਵਿਧਾਇਕਾਂ ਤੋਂ ਡਰ ਸੀਗਾ ਵੀ ਇਹ ਬਗਾਵਤ ਕਰ ਦੇਣਗੇ, ਉਹਨਾਂ ਖਿਲਾਫ ਪਾਰਟੀ ਨੇ ਖੁਦ ਹੀ ਮੋਰਚਾ ਖੋਲ੍ਹਿਆ ਹੋਇਆ, ਚਾਹੇ ਹਰਮੀਤ ਪਠਾਨ ਮਾਜਰਾ ਹੋਵੇ, ਅਮਨ ਅਰੋੜਾ ਹੋਵੇ ਜਾਂ ਹੋਰ ਇੱਕਾ ਦੁੱਕਾ ਵਿਧਾਇਕ ਹੋਣ। ਇਸ ਤਰੀਕੇ ਦੇ ਨਾਲ ਹੁਣ ਪਾਰਟੀ ਵਾਸਤੇ ਵੱਡੀ ਹੌਲੀ ਹੌਲੀ ਮੁਸੀਬਤ ਬਣਦੀ ਜਾ ਰਹੀ ਹੈ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।